ਸਤਿ ਸ਼੍ਰੀ ਅਕਾਲ ਜੀ, ਆਪਾਂ ਵਰਣਮਾਲਾ ਕਰ ਚੁੱਕੇ ਹਾਂ ਤੇ ਨੈਕਸਟ ਆਪਣਾ ਐਕਸਰਸਾਈਜ਼ ਨੰਬਰ ਤਿੰਨ, ਪ੍ਰਮਾਣਿਕ ਸੰਕੇਤਕ ਲਿਪੀ ਭਾਸ਼ਾ ਭਾਗ ਦੀ ਬੁੱਕ ਦੇ ਵਿੱਚੋਂ ਆਪਾਂ ਅੱਖਰ ਅੱਜ ਜੋੜਨਾ ਸਿੱਖਣੇ ਆ। ਅੱਖਰਾਂ ਨੂੰ ਜੋੜਨਾ ਕਿਵੇਂ ਆ, ਉਹਦੇ ਬਾਰੇ ਆਪਾਂ ਰੂਲ ਨੂੰ ਸਮਝਣਾ। ਐਕਸਰਸਾਈਜ਼ ਨੰਬਰ ਤਿੰਨ ਦੇਖੋ ਜੀ, ਆਪਾਂ ਜਿਹੜੇ ਵਰਣਮਾਲਾ ਵਿੱਚ ਅੱਖਰ ਕੀਤੇ ਆ ਉਹੀ ਸਾਈਜ਼ ਰਹਿਣਾ ਪਹਿਲਾਂ ਵਾਲਾ, ਉਹੀ ਐਕਸ਼ਨ ਡਾਇਰੈਕਸ਼ਨ ਰਹਿਣੀ ਆ, ਉਹੀ ਸਾਈਜ਼ ਰਹਿਣਾ ਤੇ ਪੈਨਸਲ ਨੂੰ ਚੱਕਣਾ ਨਹੀਂ ਹੈਗਾ ਜਦੋਂ ਆਪਾਂ ਅੱਖਰ ਨੂੰ ਲਿਖਣਾ। ਜਿਵੇਂ ਪਹਿਲਾ ਅੱਖਰ ਇਹਦੇ ਵਿੱਚ ਹੈਗਾ ਚੱਖ, ਚੱਚਾ ਆਪਣਾ ਫਿੱਕਾ, ਖੱਖਾ ਚੱਖ, ਚੱਖ ਜਨ। ਅੱਖਰ ਨੂੰ ਪੂਰਾ ਹੋਣ ਤੋਂ ਬਾਅਦ ਪੈਨਸਲ ਨੂੰ ਚੱਕਣਾ ਹੈ। ਢੱਕ, ਢੱਡਾ ਕੱਕਾ, ਬਾਅਦ ਚੋਂ ਕੱਟ ਲਗਾਉਣਾ, ਟੱਕ। ਪੱਜ, ਪੱਪਾ ਜੱਜਾ ਪੱਜ, ਪੱਪੇ ਦੀ ਡਾਇਰੈਕਸ਼ਨ ਇੱਧਰ ਸੀਗੀ, ਜੱਜਾ ਥੱਲੇ ਨੂੰ ਸੀਗਾ, ਡਾਇਰੈਕਸ਼ਨ ਉੱਧਰ ਰੱਖਣਾ, ਡਾਇਰੈਕਸ਼ਨ ਨਹੀਂ ਚੇਂਜ ਕਰਨੀ ਕਿਸੇ ਅੱਖਰ ਦੀ। ਮੱਲ, ਮੰਮਾ ਲੱਲਾ ਮੱਲ, ਅੱਖਰਾਂ ਦਾ ਸਾਈਜ਼ ਨਹੀਂ ਵਧਾਉਣਾ ਘਟਾਉਣਾ। ਚੱਲ, ਲੱਭ, ਲੱਲਾ ਭੱਬਾ ਲੱਭ, ਹੱਲ, ਅੱਖਰਾਂ ਦਾ ਸਾਈਜ਼ ਨਹੀਂ ਵਧੇ ਘਟੇਗਾ, ਡਾਇਰੈਕਸ਼ਨ ਨਹੀਂ ਚੇਂਜ ਕਰਨੇ ਦੀ। ਹਾਹਾ ਇੱਧਰ ਸੀਗਾ ਤੇ ਨੰਨਾ ਵੀ ਇੱਧਰ ਰਹਿਣਾ। ਹਨ ਵੀ ਸਹੀ ਆ, ਹਨ ਤੁਸੀਂ ਆ ਵੀ ਪਾ ਸਕਦੇ ਹੋ ਜਿਵੇਂ ਤੁਹਾਨੂੰ ਈਜ਼ੀ ਲੱਗਦਾ। ਹਨ, ਹਲ, ਹਹਲ, ਕੋਈ ਰੂਲ ਨਹੀਂ ਹੈਗਾ ਹਾਹਾ ਕਿਹੜਾ ਯੂਜ਼ ਕਰਨਾ। ਜਿਹੜੇ ਡਬਲ ਡਬਲ ਆਪਾਂ ਅੱਖਰ ਕੀਤੇ ਆ, ਜਿਵੇਂ ਦੋ ਰਾਰੇ ਕੀਤੇ ਆ, ਦੋ ਡਾੜੇ ਕੀਤੇ, ਦੋ ਵਾਵੇ ਕੀਤੇ ਆ, ਦੋ ਹਾਹੇ ਕੀਤੇ ਆ, ਉਹ ਜਿਵੇਂ ਤੁਹਾਨੂੰ ਈਜ਼ੀ ਲੱਗਦਾ ਉਹ ਪਾ ਸਕਦੇ ਹੋ। ਦਸ, ਦੱਦਾ ਸੱਸਾ ਦਸ, ਲੱਗ, ਲੱਲਾ ਗੱਗਾ ਲੱਗ, ਮੱਤ, ਮਮਾ ਤੱਤਾ ਮੱਤ, ਦਮ, ਦੱਦਾ ਮੰਮਾ ਦਮ। ਇੱਦਾਂ ਹੀ ਜਿਹੜੇ ਲੇਟਵੇਂ ਅੱਖਰ ਹੈਗੇ ਜਿਵੇਂ ਕੱਕਾ, ਖੱਖਾ, ਗੱਗਾ, ਘੱਗਾ, ਨੰਨਾ, ਨਾਣਾ, ਅੰਗ, ਮੰਮਾ, ਇਹਨਾਂ ਵਿੱਚੋਂ ਕੋਈ ਵੀ ਪਹਿਲਾਂ ਆ ਜਾਂਦਾ ਉਹ ਲਾਈਨ ਤੋਂ ਉੱਪਰ ਚਲਾ ਜਾਣਾ। ਜਿਵੇਂ ਕੱਟ, ਕੱਚ, ਮੱਤ, ਮੰਮਾ ਲਾਈਨ ਤੋਂ ਉੱਪਰ ਚਲਾ ਗਿਆ ਤੱਤਾ। ਜੇ ਆਪਾਂ ਇੱਦਾਂ ਪਾਉਂਦੇ ਤੇ ਗਲਤ ਆ, ਅੱਖਰ ਨੇ ਲਾਈਨ ਤੋਂ ਉੱਪਰ ਚਲੇ ਜਾਣਾ। ਖੱਪ, ਖੱਪ, ਖੱਪ। ਬਸ ਇਹ ਧਿਆਨ ਰੱਖਣਾ ਵੀ ਆਪਾਂ ਅੱਖਰ ਦੇ ਫਲੋ ਦੇ ਅਕੋਰਡਿੰਗ, ਜਿਵੇਂ ਹੁਣ ਕੱਕਾ ਪਹਿਲਾਂ ਆ ਜਾਊ ਤਾਂ ਰਾਰਾ ਉੱਪਰ, ਜਿਵੇਂ ਕਰ, ਕੱਕਾ ਲਾਈਨ ਤੱਕ ਰਾਰਾ ਉੱਪਰ ਚਲਾ ਗਿਆ। ਇਹ ਚੀਜ਼ ਨੂੰ ਸਮਝਣਾ ਵੀ ਕਦੋਂ ਆਪਾਂ ਉੱਪਰ ਨੂੰ ਜਾਣਾ, ਕਦੋਂ ਥੱਲੇ ਆਉਣਾ ਆ। ਹੱਕ, ਗੱਦ, ਗੱਗਦ ਦਾ ਗੱਦ, ਠੀਕ, ਕੱਪ, ਕੱਟ, ਦਸ, ਡੱਡਾ ਸੱਸਾ ਡਸ, ਸੱਡ, ਸੱਸਾ ਪਹਿਲਾਂ ਆ ਗਿਆ, ਡੱਡ, ਸੱਡ। ਅੱਖਰਾਂ ਦਾ ਸਾਈਜ਼ ਨਹੀਂ ਵਧਾਉਣਾ ਘਟਾਉਣਾ, ਸਾਈਜ਼ ਬਰਾਬਰ ਰੱਖਣ, ਡਾਇਰੈਕਸ਼ਨ ਕਿਸੇ ਅੱਖਰ ਦੀ ਚੇਂਜ ਕਰਨੀ। ਤੇ ਨੈਕਸਟ ਆਪਾਂ ਅੱਖਰ ਦੇਖਦੇ ਹਾਂ ਤਿੰਨ ਅੱਖਰਾਂ ਵਾਲੇ ਅੱਖਰ ਕਿਵੇਂ ਪਾਉਣੇ ਆਪਾਂ, ਤਿੰਨ ਅੱਖਰਾਂ ਵਾਲੀ ਆਊਟਲਾਈਨ ਕਿਵੇਂ ਬਣਾਉਣੀ ਆ। ਬਸ ਰੂਲ ਨੂੰ ਸਮਝਣਾ ਬੁੱਕ ਤੇ ਤੁਸੀਂ ਤਿੰਨ, ਚਾਰ, ਪੰਜ, ਛੇ, ਸੱਤ ਤੁਸੀਂ ਖੁਦ ਹੀ ਕਰ ਲੈਣੇ ਆ। ਤੁਹਾਨੂੰ ਮੈਂ ਰੂਲ ਸਾਰੇ ਦੱਸਣ ਲੱਗਾ, ਇਹਦੇ ਅਕੋਰਡਿੰਗ ਤੁਸੀਂ ਅੱਖਰ ਸਾਰੇ ਬਾਕੀ ਬਣਾਉਣੇ ਆ। ਬੁੱਕ ਦੇ ਵਿੱਚ ਤੁਹਾਡੇ ਸਾਰੇ ਆਨਸਰ ਵੀ ਹੈਗਾ ਤੇ ਨਾਲ ਉਹਦੀ ਪੰਜਾਬੀ ਵੀ ਹੈਗੀ, ਉੱਥੋਂ ਬੁੱਕ 'ਚੋਂ ਪੰਜਾਬੀ ਦੇਖਣੀ ਤੇ ਨਾਲ ਉਹਦੀ ਸ਼ਾਰਟ ਦੇਖਣੀ ਆ। ਤੇ ਲਾਈਟ ਡਾਰਕ ਦਾ ਧਿਆਨ ਤੁਹਾਨੂੰ ਖੁਦ ਰੱਖਣਾ ਪੈਣਾ। ਸਾਰੀ ਜਿਹੜੀ ਬੁੱਕ ਹੈਗੀ ਸਾਰੀ ਡਾਰਕ ਆ, ਇਹ ਤੁਹਾਨੂੰ ਖੁਦ ਧਿਆਨ ਰੱਖਣਾ ਪੈਣਾ ਕਿਹੜਾ ਅੱਖਰ ਫਿੱਕਾ ਤੇ ਕਿਹੜਾ ਗੂੜਾ ਆ। ਤੇ ਨੈਕਸਟ ਆਪਾਂ ਐਕਸਰਸਾਈਜ਼ ਨੰਬਰ ਛੇ ਦੇ ਵਿੱਚੋਂ ਕਰਦੇ, ਇਹਦੇ ਵਿੱਚ ਅੱਖਰ ਹੁਣ ਆਪਣੇ ਤਿੰਨ ਹੋ ਗਏ, ਜਿਵੇਂ ਸਰਬ, ਸੱਸਾ, ਰਾਰਾ, ਬੱਬਾ। ਪੈਨਸਲ ਨਹੀਂ ਚੱਕਣੀ ਚੱਕਣੀ ਰੂਲ ਇਹ ਵੀ ਪੈਨਸਲ ਨਹੀਂ ਚੱਕੇ ਜਾਣਾ, ਅੱਖਰ ਪੂਰਾ ਹੋਣ ਤੋਂ ਬਾਅਦ ਪੈਨਸਲ ਚੱਕੀ ਜਾਣੀ ਆ। ਕੱਕਾ, ਲੱਲਾ ਤੇ ਮੰਮਾ। ਕਲਮ, ਯਤਨ, ਜੱਜਾ ਤੱਤਾ ਨੰਨਾ ਯਤਨ। ਕਰਨ, ਕੱਕਾ ਰਾਰਾ ਨੰਨਾ ਕਰਨ। ਅੱਖਰਾਂ ਦਾ ਸਾਈਜ਼ ਨਹੀਂ ਵਧੇ ਘਟੇਗਾ, ਸਾਰੇ ਅੱਖਰ ਬਰਾਬਰ ਰਹਿਣੇ ਆ। ਬੱਬਾ ਦੱਦਾ ਨੰਨਾ, ਬੱਬਾ ਦੱਦਾ ਨੰਨਾ, ਕਿਸੇ ਡਾਇਰੈਕਸ਼ਨ ਵਿੱਚ ਹੀ ਪਾ ਸਕਦੇ ਹਾਂ ਆਪਾਂ। ਦੱਦਾ ਜਿਹੜੇ ਅੱਖਰ ਡਬਲ ਕੀਤੇ ਆ, ਤੱਤਾ ਥੱਥਾ ਦੱਦਾ ਧੱਦਾ, ਇਹ ਡਬਲ ਡਬਲ ਕੀਤੇ, ਆਪਾਂ ਇਹਨੂੰ ਉਲਟਾ ਸਕਦੇ ਆਪਣੇ ਅੱਖਰ ਦੇ ਫਲੋ ਦੇ ਅਕੋਰਡਿੰਗ। ਵਰਤ, ਵਾਵਾ ਰਾਰਾ ਤੱਤਾ ਵਰਤ, ਇਹ ਵੀ ਵਰਤ ਆ, ਵਾਵਾ ਰਾਰਾ ਤੱਤਾ ਵਰਤ, ਇੱਧਰ ਨੂੰ ਵੀ ਪਾ ਸਕਦੇ ਆ, ਪਰ ਜਿਹੜਾ ਫਲੋ ਜਿਹੜਾ ਜ਼ਿਆਦਾ ਬੈਟਰ ਇਹਦਾ ਆ। ਠੀਕ ਹੈ। ਸ਼ ਸਮਝ, ਸੱਸਾ ਮੰਮਾ ਝੱਜਾ ਸਮਝ, ਸੱਸਾ ਮੰਮਾ ਝੱਜਾ ਐ ਤਾਂ ਨੂੰ ਨਹੀਂ ਜਾ ਸਕਦੇ, ਇਹ ਗਲਤ ਹੋਊਗਾ। ਡਾਇਰੈਕਸ਼ਨ ਨਹੀਂ ਚੇਂਜ ਕਰਨੀ। ਸੱਸਾ ਮੰਮਾ ਝੱਜਾ, ਝੱਜਾ ਇੱਧਰ ਪਾਇਆ ਸੀ ਤੇ ਇਸੇ ਡਾਇਰੈਕਸ਼ਨ 'ਚ ਹੀ ਰਹਿਣਾ ਇਹਨੇ। ਪਤਨ, ਪੱਪਾ ਤੱਤਾ ਨੰਨਾ ਪਤਨ। ਬਖਤ, ਬੱਬਾ ਖੱਖਾ ਤੱਤਾ ਬਖਤ। ਕਤਲ, ਕੱਕਾ ਤੱਤਾ ਲੱਲਾ ਕਤਲ। ਗਜਬ, ਗੱਗਾ ਜੱਜ ਪਰ ਬਿੰਦੀ ਬੱਬਾ ਗਜਬ। ਬਸ ਪੈਨਸਲ ਨਹੀਂ ਚੱਕੀ ਜਾਣੀ, ਇਹ ਧਿਆਨ ਰੱਖਣਾ ਬਸ। ਲੱਲਾ ਮੰਮਾ ਕੱਕਾ, ਅੱਖਰਾਂ ਦਾ ਸਾਈਜ਼ ਨਹੀਂ ਵਧਾਉਣਾ ਘਟਾਉਣਾ। ਨੈਕਸਟ ਆਪਾਂ ਐਕਸਰਸਾਈਜ਼ ਨੰਬਰ ਸੱਤ ਦੇ ਵਿੱਚੋਂ ਜਿਹੜੇ ਅੱਖਰ ਚਾਰਾਂ ਵਾਲੇ ਉਹ ਕਰਕੇ ਦੇਖਦੇ ਹਾਂ। ਰੂਲ ਉਹਦੇ ਵਿੱਚ ਵੀ ਇਹੀ ਹੈ ਵੀ ਅੱਖਾਂ ਪੈਨਸਲ ਨਹੀਂ ਚੱਕੀ ਜਾਣੀ, ਡਾਇਰੈਕਸ਼ਨ ਨਹੀਂ ਚੇਂਜ ਕਰਨੀ, ਅੱਖਰਾਂ ਦਾ ਸਾਈਜ਼ ਨਹੀਂ ਵਧਾਉਣਾ ਘਟਾਉਣਾ ਤੇ ਲਾਈਟ ਦਾ ਧਿਆਨ ਖੁਦ ਰੱਖਣਾ ਪਊ। ਆਪਾਂ ਵਰਣਮਾਲਾ ਯਾਦ ਕੀਤੀ ਹੋਈ ਆ, ਕਿਹੜਾ ਅੱਖਰ ਫਿੱਕਾ ਪੈਂਦਾ ਤੇ ਕਿਹੜਾ ਗੂੜਾ ਪੈਂਦਾ, ਉਹਦੇ ਅਕੋਰਡਿੰਗ ਆਪਾਂ ਅੱਖਰਾਂ ਨੂੰ ਫਿੱਕਾ ਗੂੜੇ ਕਰਨਾ। ਪਹਿਲਾ ਅੱਖਰ ਇਹਦੇ ਵਿੱਚ ਆ ਗਿਆ ਪਰਬਤ, ਪੱਪਾ ਰਾਰਾ ਬੱਬਾ ਤੱਤਾ ਪਰਬਤ। ਬਰਤਨ, ਬੱਬਾ ਰਾਰਾ ਤੱਤਾ ਨੰਨਾ ਬਰਤਨ। ਬਦਲਣ, ਬੱਬਾ ਦੱਦਾ ਲੱਲਾ ਨਾਣਾ ਬਦਲਣ। ਅੱਖਰ ਚਾਰ ਹੋ ਗਏ, ਪੈਨਸਲ ਨਹੀਂ ਚੱਕੀ, ਰੂਲ ਉਹੀ ਰਹਿਣਾ। ਪਸਰਨ, ਪੱਪਾ ਸੱਸਾ ਰਾਰਾ ਨੰਨਾ ਪਸਰਨ। ਮਤਲਬ, ਮੰਮਾ ਤੱਤਾ ਲੱਲਾ ਬੱਬਾ ਮਤਲਬ। ਮਕਸਦ, ਮੰਮਾ ਕੱਕਾ ਸੱਸਾ ਦੱਦਾ। ਅੱਖਰ ਇੱਕ ਦੂਜੇ ਉੱਪਰ ਨਹੀਂ ਚੜਾਉਣੇ, ਅੱਖਰਾਂ ਦਾ ਸਾਈਜ਼ ਨਹੀਂ ਵਧਾਉਣਾ ਘਟਾਉਣਾ, ਅੱਖਰ ਨੂੰ ਅੱਗੇ ਪਿੱਛੇ ਕਰ ਲੈਣਾ ਵੀ ਜਗ੍ਹਾ ਨਹੀਂ ਹੈਗੀ ਤਾਂ ਨੋਟਪੈਡ ਦੇ ਵਿੱਚ ਤੁਹਾਡੇ ਜਿਹੜੇ ਚਾਰਾਂ ਵਾਲੇ, ਉਹ ਜਿਹੜੇ ਚਾਰ ਅੱਖਰਾਂ ਵਾਲੇ ਹੈਗੇ ਆ ਲੈਟਰ ਵਾਲੇ, ਉਹ ਚਾਰ ਅੱਖਰ ਹੀ ਪੈਣਗੇ, ਚਾਰ ਜਾਂ ਤਿੰਨ ਹੀ ਪੈਣਗੇ, ਜਿਹੜੇ ਤਿੰਨ ਵਾਲੇ ਉਹ ਪੰਜ ਪੈਣਗੇ। ਇਸ ਕਰਕੇ ਭੀੜ ਨਹੀਂ ਪਾਉਣੀ ਪੇਜ 'ਤੇ, ਉੱਪਰ ਦੇ ਇੱਕ ਦੂਜੇ ਉੱਪਰ ਅੱਖਰ ਨਹੀਂ ਚੜਾਉਣੇ। ਜੇ ਜਗ੍ਹਾ ਨਹੀਂ ਹੈਗੀ ਤਾਂ ਅੱਗੇ ਅਗਲੀ ਲਾਈਨ 'ਚ ਕਰ ਲਓ ਉਹਨੂੰ, ਪਰ ਅੱਖਰ ਸਾਈਜ਼ ਨਹੀਂ ਵਧਾਉਣਾ ਘਟਾਉਣਾ। ਜਿੰਨੇ ਅੱਖਰ ਪੈਂਦੇ ਇੱਕ ਲਾਈਨ 'ਚ ਪਾ ਸਕਦੇ ਹੋ, ਜੇ ਨਹੀਂ ਪੈ ਰਹੇ ਤਾਂ ਉੱਥੇ ਛੱਡ ਦੇਣਾ, ਅਗਲੇ ਅੱਖਰ 'ਤੇ ਚਲੇ ਜਾਣਾ। ਪਬਲਿਕ, ਪੱਪਾ ਬੱਬਾ ਲੱਲਾ ਕੱਕਾ ਪਬਲਿਕ। ਨਰਗਸ, ਨੰਨਾ ਰਾਰਾ ਗੱਗਾ ਸੱਸਾ ਨਰਗਸ। ਜਗਮਗ, ਜੱਜਾ ਗੱਗਾ ਮੰਮਾ ਗੱਗਾ ਜਗਮਗ। ਧੜਕਨ, ਧੱਦਾ ਰਾੜਾ ਕੱਕਾ ਨਾਣਾ, ਬਾਅਦ ਚ ਕੱਟਣੇ ਆ, ਧੜ ਰਾੜਾ ਤੇ ਧੱਦਾ ਕੱਟਤਾ ਧੜਕਨ। ਠੀਕ ਆ। ਜਗਮਗ, ਜੱਜਾ ਗੱਗਾ ਮੰਮਾ ਗੱਗਾ ਜਗਮਗ। ਹਰਕਤ, ਹਾਹਾ ਰਾਰਾ ਕੱਕਾ ਤੱਤਾ ਹਰਕਤ। ਬਸ ਰੂਲ ਉਹੀ ਰਹਿਣੇ ਵੀ ਪੈਨਸਲ ਨਹੀਂ ਚੱਕੇ ਜਾਣੀ, ਅੱਖਰ ਨੂੰ ਪੂਰਾ ਹੋਣ ਤੋਂ ਬਾਅਦ ਆਪਾਂ ਪੈਨਸਲ ਨੂੰ ਚੱਕਣਾ ਆ ਤੇ ਲਾਈਟ ਦਾ ਧਿਆਨ ਰੱਖਣਾ। ਜਿਹੜਾ ਕੱਟ ਲਾਉਣਾ ਕਿਸੇ ਅੱਖਰ ਦੇ ਵਿੱਚ ਉਹ ਬਿਲਕੁਲ ਲਾਸਟ ਦੇ ਵਿੱਚ ਲਾਉਣਾ ਹੈ। ਠੀਕ ਹੈ, ਇਹ ਲਿਖੋ, ਕਰੋ ਪ੍ਰੈਕਟਿਸ, ਫਿਰ ਨੈਕਸਟ ਆਪਾਂ ਵਾਵਲ ਕਰਾਂਗੇ। ਠੀਕ ਹੈ, thank you.